Talwara ਦੇ ਨਜ਼ਦੀਕੀ ਪਿੰਡ ਪਲਾਹੜ ਵਿਖੇ ਬਾਘ ਦੇ ਦਾਖਲ ਹੋ ਜਾਣ ਨਾਲ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਬਾਘ ਵੱਲੋਂ ਗਊ ਉੱਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਵੀ ਕੀਤਾ ਗਿਆ। ਗੱਲਬਾਤ ਰਾਹੀਂ ਪਿੰਡ ਵਾਸੀਆਂ ਨੇ ਦੱਸਿਆ ਕਿ ਉਹ ਗਊ ਨੂੰ ਚਾਰਾ ਪਾ ਕੇ ਜਦੋਂ ਦੁਬਾਰਾ ਦੁੱਧ ਚੋਣ ਲਈ ਗਏ ਤਾਂ ਉਹਨਾਂ ਨੇ ਆਪਣੀ ਗਊ ਨੂੰ ਬਾਘ ਵੱਲੋਂ ਜੰਗਲ ਨੂੰ ਲਿਜਾਂਦੇ ਹੋਏ ਦੇਖਿਆ, ਜਿਸ ਤੇ ਰੌਲਾ ਪਾਇਆ ਗਿਆ ਅਤੇ ਆਸ-ਪਾਸ ਦੇ ਲੋਕਾਂ ਵੱਲੋਂ ਗਾਂ ਨੂੰ ਛੁਡਵਾਇਆ ਗਿਆ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਵੀ ਬਾਘ ਵੱਲੋਂ ਇੱਕ ਬਛੜੇ ਦੀ ਜਾਨ ਲਈ ਗਈ ਸੀ ਅਤੇ ਇਸ ਬਾਘ ਨੂੰ ਪਿੰਡ ਵਾਸੀਆਂ ਵੱਲੋਂ ਕਈ ਵਾਰ ਦੇਖਿਆ ਗਿਆ ਹੈ, ਜਿਸ ਦੀ ਸੂਚਨਾ ਸੰਬੰਧਿਤ ਵਿਭਾਗ ਨੂੰ ਵੀ ਦਿੱਤੀ ਗਈ ਹੈ। ਪਿੰਡ ਵਾਸੀਆਂ ਨੇ ਆਪਣੇ ਜਾਨ ਮਾਲ ਦੀ ਰਾਖੀ ਲਈ ਬਾਘ ਨੂੰ ਫੜਨ ਲਈ ਸੰਬੰਧਿਤ ਵਿਭਾਗ ਪਾਸੋਂ ਮੰਗ ਕੀਤੀ ਹੈ। News Charda Punjab ਲਈ ਧਰਮਚੰਦ ਮੁਕੇਰੀਆਂ।
ਇਹ ਭਾਜੀ, ਇਹ ਨਾ ਅਸੀਂ ਬੰਨੀ ਦੁੱਧ ਚੋਇਆ ਸਵੇਰੇ ਤੇ ਬੰਨੀ ਅਸੀਂ ਘਾਹ ਪਾਇਆ, ਘਾਹ ਪਾ ਕੇ ਘਰ ਨੂੰ ਗਏ ਆ ਤਾਂ ਉਹ ਤੋਂ ਬਾਅਦ ਅੱਠ ਕੁ ਵਜੇ ਹੱਲਾ ਪੈ ਗਿਆ ਤੇ ਬਾਗ ਦਾ, ਤਾਂ ਫਿਰ ਇਹ ਜੰਗਲ ਨੂੰ ਲੈ ਕੇ ਚੱਲ ਗਿਆ। ਅਸੀਂ ਸਾਰੇ ਮਗਰ ਮਗਰ ਗਏ ਤੇ ਤਾਂ ਫਿਰ ਇਹ ਛੱਡ ਦਿੱਤੀ ਗਾਂ, ਤਾਂ ਉਹ ਨੰਦਰਾ ਲਾਈਤੀਆਂ ਇਹਨੇ ਕਾਫੀ, ਖੁਰਲੀ ਵੀ ਤੋੜ ਦਿੱਤੀ ਹੈ ਤੇ ਖੁੰਡੇ ਸਮੇਤ ਲੈ ਗਿਆ ਇਹ, ਰੱਸੇ ਸਮੇਤ, ਤੇ ਅਸੀਂ ਥੱਲੇ ਸੜਕਾਂ 'ਚ ਜਾਈ ਕੇ ਘੇਰੀ ਇਹ।
ਨਹੀਂ, ਬਾਘ ਆਇਆ ਕਿ ਤੁਸੀਂ ਕਿਤੇ ਬਾਹਰ?
ਬਾਘ ਜੰਗਲ ਤੋਂ ਆਇਆ।
ਹੁਣ ਤੁਸੀਂ ਕੀ ਕਹਿੰਦੇ ਵੀ ਰਖਵਾਲੀ ਨਹੀਂ ਹੁੰਦੀ ਕਿ ਜੰਗਲਾਂ ਦੇ ਬਾਰੇ ਕੀ ਕਰਨਾ?
ਹਾਂਜੀ, ਇੱਕ ਬੱਚੀ ਨਾ ਇੱਕ ਹਫ਼ਤਾ ਪਹਿਲੇ ਖਾਧੀ। ਜੰਗਲਾਤ ਵਾਲੇ ਕੋਈ ਨਹੀਂ ਇੱਧਰ ਦਿਖਦਾ, ਨਾ ਕੋਈ ਸੁਣਦਾ। ਸਰਦੀਆਂ ਤਾਂ ਬੱਚਿਆਂ ਦਾ ਵੀ ਖਤਰਾ, ਇਕੱਲੇ ਆਈ ਜਾ ਸਕਦੇ ਨਹੀਂ। ਸਾਡੇ ਘਰ ਜੰਗਲ ਵਿੱਚ ਨਹੀਂ ਇੱਧਰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਭਾਈ ਇਹਨਾਂ ਨੂੰ, ਜਿਹੜੇ ਇਹ ਜਾਨਵਰ ਨੇ, ਇਹਨਾਂ ਨੂੰ ਫੜਿਆ ਜਾਏ ਤੇ ਜਿਹੜੇ ਅਸੀਂ ਪਸ਼ੂ ਰੱਖੇ ਹਨ, ਇਹਨਾਂ ਨੂੰ ਕੁਛ ਨਾ ਹੋਵੇ।
ਸਵੇਰੇ ਮਾਰਨਿੰਗ ਟਾਈਮ ਹੀ ਆਹ ਅਹ, ਪਸ਼ੂ ਇੱਥੇ ਬਾਹਰ ਬੰਨੇ ਪਏ ਸੀਗੇ, ਦੁੱਧ ਚੋਇਆ ਤੇ ਉਦੋਂ ਬਾਅਦ ਪ- ਅਹ ਪੱਠੇ ਪਾਏ ਪਸ਼ੂਆਂ ਨੂੰ ਤੇ ਅਚਾਨਕ ਇਧਰੋਂ ਸਾਈਡ ਸਾਈਡ ਤੋਂ ਬਾਘ ਆਇਆ ਤੇ ਉਹਨੇ ਗਾय ਤੇ ਹਮਲਾ ਕਰਤਾ। ਤੇ ਪੰਜ ਸੱਤ ਦਿਨ ਪਹਿਲੇ ਉਹਨਾਂ ਨੇ ਇੱਕ ਪਹਿਲੇ ਬੱਚਾ ਛੋਟਾ ਮਾਰਤਾ ਸੀ ਤੇ ਹੁਣ ਅੱਜ ਫਿਰ ਗਾय ਤੇ ਸਵੇਰੇ ਉਹਨਾਂ ਨੇ ਹਮਲਾ ਕੀਤਾ ਤੇ ਖੁਰਲੀ ਤੋੜਤੀ ਹੈ ਪੱਠਿਆਂ ਪਾਉਣ ਵਾਲੀ ਤੇ ਗਾय ਨੂੰ ਦੜਾ ਕੇ ਲੈ ਗਿਆ ਨੀਚੇ। ਕੀ ਇਹ ਹੈ ਕਿ ਗਾय ਦੇ ਨੰਦਰਾਂ ਨੰਦਰਾਂ ਲਾਤੀਆਂ, ਗਾਂ ਤੇ ਅਟੈਕ ਕੀਤਾ ਜੀ। ਗਾਂ ਵੀ ਕੰਡ ਗਾਂ ਕੰਡਮ ਕਰਤੀ ਹੈ ਜੀ ਉਹਨਾਂ ਨੇ। ਦੇਖ ਲਓ ਕਿੰਨੇ ਸੱਟਾਂ ਚੋਟਾਂ ਲੱਗੀਆਂ ਗਾय ਦੇ, ਅਮ, ਨੰਦਰਾਂ ਲਾਤੀਆਂ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿੰਦੇ ਹੋ ਕਿ ਦੇਖਭਾਲ ਨਹੀਂ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਭਾਈ ਵੀ ਜਿਹੜਾ ਇਹ ਵ- ਵਾਘ ਹੈ ਕੱਲ ਇਹ ਜਿਹੜਾ ਕਿ ਅੱਜ ਸਵੇਰੇ ਸਵੇਰੇ ਪੈ ਰਿਹਾ, ਬੱਚਿਆਂ ਦੇ ਵੀ ਅਟੈਕ ਕਰ ਸਕਦਾ ਜਾਂ ਹੋਰ ਲੋਕੀ ਰੋਡ ਬੰਨੇ ਤੁਰੇ ਹੁੰਦੇ ਨੇ ਜਾਂ ਸੈਰ ਕਰਦੇ ਨੇ, ਉਹਨਾਂ ਵਾਸਤੇ ਇਹ ਬਹੁਤ ਖਤਰੇ ਵਾਲੀ ਗੱਲ ਹੈ ਜੀ। ਅਹ ਜਿਵੇਂ ਕਿ ਹੁਣ ਰੋਡ ਦੇ ਨਾਲ ਨਾਲ ਘਰ ਨਾ ਬੱਚੇ ਸਕੂਲ ਨੂੰ ਜਾਂਦੇ ਨੇ ਤੇ ਇਹ ਅਹ ਦੇਖ ਲਓ ਵੀ ਇਹਨੇ ਜਿੱਦਾਂ ਗਾਈ ਨੂੰ ਪੈ ਗਿਆ, ਉਦਾਂ ਬੱਚਿਆਂ ਨੂੰ ਵੀ ਪੈ ਸਕਦਾ। ਪੈਦਲ ਲੋਕੀ ਬੱਚੇ ਜਾਂਦੇ ਨੇ ਥੱਲੇ ਸਰਕਾਰੀ ਹਾਈ ਸਕੂਲ ਪਲਾੜ ਤੇ ਇਹ ਇਹਦਾ ਮਤਲਬ ਕਿ ਬੱਚਿਆਂ ਵਾਸਤੇ ਵੀ ਹੁਣ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਬੱਚਿਆਂ ਨੂੰ ਤੇ ਅਟੈਕ ਕਰੇਗਾ ਤਾਂ ਇਹ ਖਤਰਨਾਕ ਚੀਜ਼ ਹੈ ਜੀ। ਬਾਘ ਦਾ ਇਲਾਜ ਕੀਤਾ ਜਾਵੇ।
ਪ੍ਰਸ਼ਾਸਨ ਤੇ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਭਾਈ, ਇਸ ਬਾਘ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇਹਨੂੰ ਫੜਿਆ ਜਾਵੇ।
ਕੀ ਨਾ ਆਪਣਾ?
ਸਰ, ਨੀਰੂ ਬਾਲਾ ਮੇਰਾ ਨਾਮ।
ਕੀ ਗੱਲ ਹੋਈ ਜੀ ਤੁਹਾਡੇ ਬੱਚੇ ਨੂੰ? ਕੀ
ਸਰ, ਹਫਤਾ ਹੋਇਆ ਅ, ਸਾਡੀ ਗਾਂ ਅ, ਨੀਚੇ ਇੱਥੇ ਕੁੜੀ ਕੋਲ ਬੰਨੀ ਸੀਗੀ ਗੋਰਨੀ ਚ, ਤੇ ਉੱਥੋਂ ਹੀ ਬਾਘ ਉਹਨੂੰ ਲੈ ਕੇ ਰੱਸੇ ਸਮੇਤ ਹੀ ਲੈ ਗਿਆ ਤੇ ਸਰ ਉਹਨੇ ਖਾ ਲਈ। ਉਸ ਤੋਂ ਬਾਅਦ ਸਾ- ਇੱਕ ਦਿਨ ਅਸੀਂ ਲੱਭਦੇ ਰਹੇ, ਸਾਨੂੰ ਦੂਜੇ ਦਿਨ ਪਤਾ ਲੱਗਿਆ ਕਿ ਸਾਡੀ ਗਾਂ ਹੀ ਹੈ। ਤੇ ਇੱਧਰ ਅ, ਕੀ ਕਹਿੰਦੇ ਆ, ਪਿੰਡ ਦੇ ਨਾਮੀ ਬੰਦਿਆਂ ਨੂੰ ਵੀ ਕਿਹਾ ਸੀਗਾ ਤਾਂ ਉਹਨਾਂ ਨੇ ਵੀ ਕੋਈ ਜ਼ਿਆਦਾ ਗੌਰ ਨਹੀਂ ਕੀਤੀ। ਤੇ ਦੂਜਾ ਇਹ ਹੈਗਾ ਕਿ ਸਾਡੀ ਗਾਂ ਦੋ ਸਾਲ ਤੇ ਦੋ ਮਹੀਨੇ ਦੀ ਬੱਚੀ ਸੀਗੀ। ਅੱਜ ਕੱਲ੍ਹ ਦੇ ਤੌਰ 'ਤੇ ਤੁਹਾਨੂੰ ਪਤਾ ਬੱਚਾ ਪਾਲਣਾ ਤੇ ਇੱਕ ਗਾਂ ਪਾਲਣੀ ਕੋਈ ਸੌਖੀ ਗੱਲ ਤਾਂ ਹੈ ਨਹੀਂ ਹੈ। ਤੇ ਸਾਡੇ ਇਸ ਗੱਲ ਤੇ ਗੌਰ ਕੀਤਾ ਜਾਏ ਤੇ ਅਸੀਂ ਇਹ ਚਾਹੁੰਦੇ ਸਾਨੂੰ ਅਮ, ਅਮ, ਸਾਡਾ ਜੋ ਵੀ ਸਾਡਾ ਨੁਕਸਾਨ ਹੋਏ ਤੇ ਇਹਦੇ ਵੀ ਅੱਗੇ ਕਿਸੇ ਹੋਰ ਦਾ ਹੋਵੇ ਵੀ ਨਾ, ਤੇ ਨਾਲ ਸਾਡੇ ਇਸ ਗੱਲ ਦਾ ਗੌਰ ਕੀਤੀ ਜਾਵੇ।
ਤੁਹਾਨੂੰ ਕਿਹਨੇ ਟੱਕਰਿਆ?
ਹਾਂਜੀ ਸਰ, ਮੈਂ ਅਹ, ਮੇਰੀ ਸ਼ੋਪ ਹੈ ਟੇਲਰ ਦੀ ਨੀਚੇ। ਅਸੀਂ ਮੈਂ ਇਹਨੂੰ ਸਕੂਟੀ ਤੇ ਵੀ ਤੇ ਪੈਦਲ ਜਾਂਦਿਆਂ ਨੂੰ ਵੀ ਕਈ ਵਾਰੀ ਮਿਲਿਆ। ਈਵਨ ਕਈ ਵਾਰੀ ਅਮ, ਮਤਲਬ ਜੰਗਲੀ ਏਰੀਆ ਹੈ, ਬੱਚੇ ਵੀ ਜਾਂਦੇ ਆ ਸਕੂਲ ਜਾਂ ਕੁਝ ਵੀ, ਅਸੀਂ ਸਾਰਿਆਂ ਨੂੰ ਕਹੀਦਾ ਵੀ ਧਿਆਨ ਨਾਲ ਆਓ ਜਾਓ। ਤੇ ਮੈਨੂੰ ਤਾਂ ਸਰ ਜ਼ਿਆਦਾ ਨਹੀਂ ਤਾਂ ਦਸ ਵਾਰ ਦਸ ਵਾਰ ਤਾਂ ਮਿਲ ਚੁੱਕਿਆ ਵਾ।
ਹਾਂ, ਹਫ਼ਤਾ ਕੁ ਹੋਇਆ ਸਾਡੇ ਵਿੱਕੀ ਨੂੰ ਮਿਲਿਆ, ਸਵੇਰੇ ਸਵੇਰੇ ਦੁਕਾਨ ਜਾਂਦੇ ਨੇ।
ਹਾਂ, ਤੇ ਹੁਣ ਤਾਂ ਸ- ਇਹ ਹੈਗਾ ਕਿ ਹੁਣ ਤਾਂ ਘਰ 'ਚ ਆ ਜਦੋਂ ਇਹਨੇ ਕੀਤਾ ਵਾ, ਦੋ ਵਾਰ ਸਾਡੇ ਕੁੱਤੇ ਨੂੰ ਵੀ ਚੱਕਣ ਦੀ ਨੀ ਕੋਸ਼ਿਸ਼ ਕੀਤੀ ਆ, ਘਰ ਦੇ ਬਿਲਕੁਲ ਹੀ ਲਾਗੇ। ਤੇ ਇਸ ਕਰਕੇ ਡਰ ਲੱਗਦਾ। ਚਲੋ ਦ- ਜੰਗਲ 'ਚ ਜਿੱਦਾਂ ਮਰਜ਼ੀ ਹੈ, ਚਲੋ ਅਸੀਂ ਇਹ ਨਹੀਂ ਕਹਿੰਦੇ, ਪਰ ਕਮ ਸੇ ਕਮ ਘਰ 'ਚ ਜਿਹੜਾ ਪ੍ਰੋਬਲਮ ਹੁੰਦਾ ਪਿਆ, ਜਿਹਦੇ ਕਰਕੇ ਹੁਣ ਸਾਡੇ ਜੰਗਲੀ ਏਰੀਏ, ਸਾਡੇ ਇੱਧਰ ਦਾ ਇਹ ਪ੍ਰੋਬਲਮ ਹੈ ਕਿ ਅਸੀਂ ਚਾਰ ਦੀਵਾਰੀਆਂ 'ਚ ਵੀ ਕਰ ਲਾਂਗੇ ਤਾਂ ਉਹਦਾ ਕੋਈ ਹੈਗਾ ਕਿ ਉਹ ਨਹੀਂ ਅਟੈਕ ਕਰੂਗਾ।
ਤੁਸੀਂ ਹੁਣ ਕੀ ਪ੍ਰਸ਼ਾ- ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਕੋਈ ਦੇਖਭਾਲ ਨਹੀਂ ਕੀਤੀ?
ਸਰ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ।
ਤੁਸੀਂ
ਈਵਨ ਸਾਡੇ ਨਹੀਂ ਹੈ, ਸਾਡੇ ਤਾਂ ਚਲੋ ਇਹ ਘਰ ਦੇ ਵਿੱਚ ਹੀ ਨੁਕਸਾਨ ਕੀਤੇ ਹੈ। ਕਈ ਸਾਡੇ ਪਿੰਡ ਵਿੱਚ ਘੱਟੋ ਘੱਟ ਤੁਸੀਂ ਜੇ ਮ- ਅਮ, ਅਮ, ਘੁੰਮੋਗੇ ਫਿਰੋਗੇ ਤੁਹਾਨੂੰ ਖੁਦ ਰਿਅਲਾਈਜ਼ ਹੋਊਗਾ, ਪਤਾ ਲੱਗੂਗਾ। ਘੱਟੋ ਘੱਟ ਇਹਨਾਂ ਨੇ ਪੰਦਰਾਂ ਗਾਈਆਂ ਔਰ ਪੰਦਰਾਂ ਬੱਚੇ ਗਾਈਆਂ ਦੇ ਵੀ, ਗਾਇ- ਬੱਚੂ ਬ- ਬਲਦ ਵਗੈਰਾ ਸਾਰੇ ਕੁਝ ਖਾਦੇ ਆ ਇਹਨਾਂ ਨੇ।
ਪ੍ਰਸ਼ਾਸਨ ਨੇ ਕੁਛ ਕੀਤਾ ਨਹੀਂ?
ਸਰ, ਕਿਸੇ ਨੇ ਨਹੀਂ। ਅਸੀਂ ਤਾਂ ਸਭ ਦੇ ਪਿੰਡ ਦੀਆਂ ਕਈਆਂ ਨੂੰ ਕਹਿੰਦੇ ਆ ਕਿ ਤੁਸੀਂ ਐਕਸ਼ਨ ਉਹਨਾਂ ਨੂੰ ਕਹੋ, ਉਹ ਕਹਿੰਦੇ ਆ ਕਿ ਤੁਹਾਡੇ ਜੰਗਲੀ ਏਰੀਏ ਵਿੱਚ ਇਹਨੂੰ ਅਸੀਂ ਰੋਕ ਨਹੀਂ ਸਕਦੇ।